ਮੈਂ ਇੱਕਮ ਸੇਠੀ ਹਨੀ ਸੇਠੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਿਕ ਮੈਂਬਰ 'ਤੇ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਮੇਰੇ ਦੁਆਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਚੀ ਝੂਠ ਵੀ ਬੋਲ ਬੈਠੇ ਆਂ ਬਈ ਗੁੱਸੇ ਚ ਆ ਕੇ ਬਈ ਭਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ ਉਹਨਾਂ ਦੇ ਲਈ ਮੈਂ ਮਾਫੀ ਚਾਹਦੀ ਆਂ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਆਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਵਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ